ਕਾਫੀ ਚੀਜ਼ਾਂ ਮੈਂ ਦੇਖ ਰਹੀ ਸੀ ਕਿ ਹੋ ਨਹੀਂ ਪਾ ਰਹੀਆਂ ਨੇ ਜਾਂ ਹੋਈਆਂ ਨਹੀਂ ਆ, ਜਿਵੇਂ ਕਿ ਮੇਨ ਚੀਜ਼ ਐਜੂਕੇਸ਼ਨ, ਬੱਚਿਆਂ ਦੀ ਐਜੂਕੇਸ਼ਨ। ਸਰਕਾਰ ਨੇ ਫ੍ਰੀ ਜ਼ਰੂਰ ਕੀਤੀ ਆ, ਮਿਡ ਡੇ ਮੀਲਸ ਜ਼ਰੂਰ ਦਿੱਤੀਆਂ ਨੇ, ਪਰ ਜੇ ਇੱਕ ਕੁਆਲਿਟੀ ਐਜੂਕੇਸ਼ਨ, ਜਿਹਨੂੰ ਅਸੀਂ ਐਮਪਲੋਏਬਲ ਐਜੂਕੇਸ਼ਨ ਕਹਿੰਦੇ ਆ, ਉਹ ਲੈਕ ਕਰ ਰਹੀ ਹੈ ਕਿਤੇ। ਪੜ੍ਹੇ ਲਿਖੇ ਨੌਜਵਾਨ ਜਿਹੜੇ ਨੇ ਉਹ ਬੇਰੁਜ਼ਗਾਰ ਨੇ। ਬੇਰੁਜ਼ਗਾਰ ਹੋਣ ਦੇ ਕਰਕੇ ਹੀ ਉਹ ਕ੍ਰਾਈਮ ਵਰਲਡ ਵਾਲੇ ਪਾਸੇ ਨੂੰ ਮੁੜਦੇ ਨੇ ਔਰ ਸ਼ਾਰਟਕਟ ਵੇਜ਼ ਲੈਂਦੇ ਨੇ। ਇੱਕ ਨਸ਼ਾ ਦੇਖ ਰਹੇ ਹੋਵੋਗੇ, ਨਸ਼ਾ ਬਹੁਤ ਜ਼ਿਆਦਾ ਆ ਘਰ ਘਰ ਦੇ ਵਿੱਚ। ਤੁਸੀਂ ਵੇਖੋਗੇ ਕਿ ਨੌਜਵਾਨ ਪੀੜ੍ਹੀ ਇਸ ਚੀਜ਼ ਦਾ ਪੀੜਿਤ ਹੋ ਚੁੱਕੀ ਹੈ ਤੇ ਉਹਨਾਂ ਮਾਵਾਂ ਨੂੰ ਜਾ ਕੇ ਪੁੱਛੋ ਜਿਨ੍ਹਾਂ ਦੇ ਢਿੱਡੋਂ ਜਾਏ ਬੱਚੇ ਨਸ਼ੇ ਦੇ ਗਰ ਨਰਕ ਦੇ ਵਿੱਚ ਧੱਕੇ ਜਾ ਚੁੱਕੇ ਨੇ।
ਸਤਿ ਸ਼੍ਰੀ ਅਕਾਲ ਦੋਸਤੋ, Daily cast Punjabi ਤੇ ਤੁਹਾਡਾ ਸਵਾਗਤ ਹੈ। ਨਗਰ ਕੌਂਸਲ ਚੋਣਾਂ ਦੀ ਪਲ ਪਲ ਦੀ ਕਵਰੇਜ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਤੇ ਹੁਣ ਪਹੁੰਚੇ ਹਾਂ ਵਾਰਡ ਨੰਬਰ ਪੰਜ ਦੇ ਵਿੱਚ, ਜਿੱਥੇ ਬੀਬਾ ਪਰਮਿੰਦਰ ਕੌਰ ਜੀ ਅ, ਵਾਰਡ ਤੋਂ ਉਮੀਦਵਾਰ ਨੇ ਆਜ਼ਾਦ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਆਖਰ ਅ, ਪਹਿਲੀ ਵਾਰ ਉਹ ਚੋਣ ਲੜ ਰਹੇ ਨੇ, ਕਿਸ ਤਰੀਕੇ ਦੇ ਵਲਵਲੇ ਨੇ, ਕੀ ਮਨ ਦੇ ਵਿੱਚ ਆਇਆ ਕਿ ਉਹ ਰਾਜਨੀਤੀ ਦੇ ਵਿੱਚ ਉਤਰੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਚੈਨਲ ਤੇ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਮੈਂ ਪਰਮਿੰਦਰ ਕੌਰ ਭਾਜੀ, ਮੈਂ ਵਾਰਡ ਨੰਬਰ ਪੰਜ ਤੋਂ ਆਜ਼ਾਦ ਉਮੀਦਵਾਰ ਵਜੋਂ ਖੜੀ ਹੋਈ ਹਾਂ ਤੇ ਚੋਣ ਨਿਸ਼ਾਨ ਹੈ ਕਿਸ਼ਤੀ। ਤੇ
ਬਹੁਤ ਵਧੀਆ ਹੈ ਦੋਸਤੋ, ਇਹਨਾਂ ਦਾ ਚੋਣ ਨਿਸ਼ਾਨ ਹੈ ਕਿਸ਼ਤੀ। ਪੰਜ ਨੰਬਰ ਵਾਰਡ ਦੇ ਜਿੰਨੇ ਵੀ ਵੋਟਰ ਸਪੋਰਟਰ ਨੇ, ਅਹ ਮੈਂ ਜ਼ਰੂਰ ਇਹ ਕਹਿਣਾ ਚਾਹਾਂਗਾ ਕਿ ਜੇਕਰ ਪੜ੍ਹਿਆ ਲਿਖਿਆ ਉਮੀਦਵਾਰ ਹੋਵੇ ਤਾਂ ਉਸ ਨੂੰ ਜ਼ਰੂਰ ਇੱਕ ਵਾਰ ਮੌਕਾ ਮਿਲਣਾ ਚਾਹੀਦਾ ਹੈ ਔਰ ਚੋਣ ਨਿਸ਼ਾਨ ਇਹਨਾਂ ਦਾ ਕਿਸ਼ਤੀ ਹੈ। ਭੈਣ ਜੀ, ਕੀ ਅਹ, ਵਲਵਲੇ ਸਨ ਮੈਂ ਮਨ ਦੇ ਵਿੱਚ ਕਿ ਤੁਸੀਂ ਚੋਣ ਮੈਦਾਨ ਦੇ ਵਿੱਚ ਉਤਰੇ ਹੋ, ਰਣਨੀਤੀ ਰਾਜਨੀਤੀ ਦੇ ਵਿੱਚ ਆਏ ਹੋ? ਇਸ ਤੋਂ ਪਹਿਲਾਂ ਮੇਰੇ ਖਿਆਲ ਦੇ ਵਿੱਚ ਤੁਹਾਡੀ ਬੈਕਗ੍ਰਾਉਂਡ ਰਾਜਨੀਤੀ ਦੇ ਨਾਲ ਸੰਬੰਧਿਤ ਨਹੀਂ ਹੈ।
ਨਹੀਂ ਹੈ ਜੀ, ਬਿਲਕੁਲ ਸਹੀ ਕਿਹਾ ਤੁਸੀਂ ਜੀ। ਅਹ ਮੈਂ ਇੱਕ ਬਿਲਕੁਲ ਨਾਰਮਲ ਜੀ ਫੈਮਿਲੀ ਚੋਂ ਆ। ਬੈਕਗ੍ਰਾਉਂਡ ਇੱਦਾਂ ਆ ਕਿ ਫਾਦਰ ਸਾਹਿਬ ਆਰਮੀ ਤੋਂ ਰਿਟਾਇਰਡ ਨੇ ਔਰ ਆਫੀਸਰ ਰੈਂਕ ਤੋਂ ਆ, ਮਦਰ ਸੋਸ਼ਲ ਵਰਕਰ ਰਹੇ ਨੇ ਤੇ ਸ਼ੁਰੂਆਤ ਤੋਂ ਦੇਖਦੇ ਆਏ ਆ ਕਿ ਸਿਰਫ ਉਹਨਾਂ ਦਾ ਇੱਕੋ ਹੀ ਮੁੱਦਾ ਹੁੰਦਾ ਸੀਗਾ ਕਿ ਐਜੂਕੇਸ਼ਨ ਵਧੀਆ ਲਓ ਤਾਂ ਕਿ ਸਮਝ ਹੋਵੇ ਤੁਹਾਨੂੰ ਕਿ ਸਾਡੇ ਵਾਸਤੇ ਸਹੀ ਕੀ ਤੇ ਗਲਤ ਕੀ। ਤੇ ਪੋਲਿਟਿਕਸ ਦੇ ਵਿੱਚ ਆਉਣ ਦਾ ਇੱਕੋ ਹੀ ਕਾਰਨ ਆ ਕਿ ਕਾਫੀ ਚੀਜ਼ਾਂ ਮੈਂ ਦੇਖ ਰਹੀ ਸੀ ਕਿ ਹੋ ਨਹੀਂ ਪਾ ਰਹੀਆਂ ਨੇ ਜਾਂ ਹੋਈਆਂ ਨਹੀਂ ਆ, ਜਿਵੇਂ ਕਿ ਮੇਨ ਚੀਜ਼ ਐਜੂਕੇਸ਼ਨ, ਬੱਚਿਆਂ ਦੀ ਐਜੂਕੇਸ਼ਨ। ਸਰਕਾਰ ਨੇ ਫ੍ਰੀ ਜ਼ਰੂਰ ਕੀਤੀ ਆ, ਮਿਡ ਡੇ ਮੀਲਸ ਜ਼ਰੂਰ ਦਿੱਤੀਆਂ ਨੇ, ਬਟ ਜੇ ਇੱਕ ਕੁਆਲਿਟੀ ਐਜੂਕੇਸ਼ਨ, ਜਿਹਨੂੰ ਅਸੀਂ ਐਮਪਲੋਏਬਲ ਐਜੂਕੇਸ਼ਨ ਕਹਿੰਦੇ ਆ, ਉਹ ਲੈਕ ਕਰ ਰਹੀ ਹੈ ਕਿਤੇ, ਉਹਦੀ ਕਮੀ ਆ ਕਿਤੇ, ਹਨਾ? ਤੇ ਉਹ ਚੀਜ਼ ਆਪਾਂ ਦਈਏ। ਇੱਕ ਦੂਜਾ ਮੁੱਦਾ ਮੇਰਾ ਰੁਜ਼ਗਾਰ ਦਾ ਵੀ ਆ ਕਿ ਅਸੀਂ ਰੁਜ਼ਗਾਰ ਦਈਏ। ਅੱਜ ਆਪਾਂ ਦੇਖ ਰਹੇ ਹਾਂ ਕਿ ਸਰਕਾਰੀ ਨੌਕਰੀਆਂ ਬਹੁਤ ਘੱਟ ਮਿਲ ਰਹੀਆਂ ਨੇ।
ਰੁਜ਼ਗਾਰ ਭੱਤਾ ਹੀ ਬੰਦ ਹੋ ਚੁੱਕਾ ਹੈ ਲਗਭਗ, ਕਿਉਂਕਿ ਜੋ ਕਿ, ਅ, ਜਿਹੜਾ ਅ, ਇੱਕ ਅਧਿਕਾਰ ਹੈ ਇੱਕ ਮ, ਅ, ਬੇਰੁਜ਼ਗਾਰ ਦਾ।
ਬਿਲਕੁਲ ਜੀ। ਹਾਂਜੀ ਹਾਂਜੀ ਬਿਲਕੁਲ। ਤੇ ਇਹ ਚੀਜ਼ ਹੈ ਕਿ ਹੁਣ ਪੜ੍ਹੇ ਲਿਖੇ ਨੌਜਵਾਨ ਜਿਹੜੇ ਨੇ ਉਹ ਬੇਰੁਜ਼ਗਾਰ ਨੇ। ਬੇਰੁਜ਼ਗਾਰ ਹੋਣ ਦੇ ਕਰਕੇ ਹੀ ਉਹ ਕ੍ਰਾਈਮ ਵਰਲਡ ਵਾਲੇ ਪਾਸੇ ਨੂੰ ਮੁੜਦੇ ਨੇ ਔਰ ਸ਼ਾਰਟਕਟ ਵੇਜ਼ ਲੈਂਦੇ ਨੇ, ਠੀਕ ਹੈ? ਤੇ ਉਹ ਚੀਜ਼ ਕਿੱਦਾਂ ਪੋਸੀਬਲ ਹੋ ਪਾਏਗੀ? ਪਹਿਲੀ ਚੀਜ਼ ਐਜੂਕੇਸ਼ਨ, ਪੜ੍ਹੇ ਲਿਖੇ ਹੋਣਗੇ, ਉਹਨਾਂ ਨੂੰ EMPLOYMENT, ਉਹਨਾਂ ਨੂੰ ਰੁਜ਼ਗਾਰ ਮਿਲੇਗਾ, ਤੇ ਲੋੜ ਹੀ ਕੀ ਪਏਗੀ ਉਹਨਾਂ ਨੂੰ ਆਪਣੀ ਜ਼ਰੂਰਤਾਂ ਨੂੰ ਪੂਰਾ ਕਰਨ ਲਈ ਕ੍ਰਾਈਮ ਦੇ ਵਿੱਚ ਜਾਣ ਦੀ? ਤੇ ਇਹ ਚੀਜ਼ ਮੈਂ ਚਾਹੂੰਗੀ ਕਿ ਅਸੀਂ ਘਰ ਘਰ ਦੇ ਵਿੱਚ ਸਵੈ ਰੋਜ਼ਗਾਰ ਯੋਜਨਾਵਾਂ ਵੀ ਚਲਾਈਏ, ਤਾਂ ਕਿ ਇਹ ਸਿਰਫ ਇਹੀ ਨਹੀਂ ਕਿ ਘਰ ਦੇ ਮੇਨ ਪ੍ਰਮੁੱਖ ਜਿਹੜੇ ਮੇਲ ਪਰਿਵਾਰ ਦੇ ਹੈੱਡ ਨੇ ਉਹੀ ਨਹੀਂ, ਬੀਬੀਆਂ ਵੀ ਨਾਲ ਨਾਲ ਲੱਗ ਕੇ ਕੰਮ ਦੇ ਵਿੱਚ ਆਪਣਾ ਸਹਿਯੋਗ ਪਾਉਣ।
ਜਦੋਂ ਵੀ ਪੰਜ ਸਾਲ ਬਾਅਦ ਚੋਣਾਂ ਆਉਂਦੀਆਂ ਨੇ ਤੇ ਆਖਰ ਸਾਡੇ ਜਿਹੜੇ ਰਾਜਨੀਤਿਕ ਆਗੂ ਨੇ ਉਹ ਗਲੀਆਂ ਨਾਲੀਆਂ ਤੋਂ ਬਾਹਰ ਨਹੀਂ ਨਿਕਲਣ ਦਿੰਦੇ। ਇਹੀ ਸਿਲਸਿਲਾ ਜਿਹੜਾ ਪਿਛਲੇ ਕਰੀਬ ਸੱਤਰ ਪਚੱਤਰ ਸਾਲਾਂ ਤੋਂ ਚੱਲਦਾ ਆਉਂਦਾ ਹੈ ਕਿ ਹਰ ਪੰਜ ਸਾਲ ਬਾਅਦ ਗਲੀਆਂ ਨਾਲੀਆਂ ਜਿਹੜੀਆਂ ਬਣਨੀਆਂ ਸ਼ੁਰੂ ਹੋ ਜਾਂਦੀਆਂ ਨੇ, ਉਸ ਤੋਂ ਇਲਾਵਾ ਕੁਝ ਨਵਾਂ ਦੇਖਣ ਨੂੰ ਨਹੀਂ ਮਿਲਦਾ।
ਨਵਾਂ ਇਹੀ ਜਿਹੜਾ ਮੈਂ ਪਹਿਲਾ ਮੁੱਦਾ ਦੱਸਿਆ ਕਿ ਰੁਜ਼ਗਾਰ। ਸੈਕੰਡ ਚੀਜ਼ ਜਿੱਦਾਂ ਕ੍ਰਾਈਮ ਹੈ ਭਾਜੀ, ਹੁਣ ਇੱਕ ਨਸ਼ਾ ਦੇਖ ਰਹੇ ਹੋਵੋਗੇ, ਨਸ਼ਾ ਬਹੁਤ ਜ਼ਿਆਦਾ ਆ ਘਰ ਘਰ ਦੇ ਵਿੱਚ। ਤੁਸੀਂ ਵੇਖੋਗੇ ਕਿ ਨੌਜਵਾਨ ਪੀੜ੍ਹੀ ਇਸ ਚੀਜ਼ ਨਾਲ ਪੀੜਿਤ ਹੋ ਚੁੱਕੀ ਹੈ। ਤੇ ਉਹਨਾਂ ਮਾਵਾਂ ਨੂੰ ਜਾ ਕੇ ਪੁੱਛੋ ਜਿਨ੍ਹਾਂ ਦੇ ਢਿੱਡੋਂ ਜਾਏ ਬੱਚੇ ਨਸ਼ੇ ਦੇ ਗਰ ਨਰਕ ਦੇ ਵਿੱਚ ਧੱਕੇ ਜਾ ਚੁੱਕੇ ਨੇ। ਜਿਹੜੇ ਧੱਕੇ ਜਾ ਚੁੱਕੇ ਨੇ ਉਹਨਾਂ ਵਾਸਤੇ ਉਹ ਤਾਂ ਉਹ ਤਾਂ ਵਿਕਟਿਮ ਨੇ। ਹੁਣ ਅਸੀਂ ਉਹਨਾਂ ਨੂੰ ਵਿਕਟਿਮ ਦਾ ਹੀ ਨਾਮ ਦੇ ਸਕਦੇ ਹਾਂ, ਕਿਉਂਕਿ ਰੁਜ਼ਗਾਰ ਨਹੀਂ, ਐਜੂਕੇਸ਼ਨ ਨਹੀਂ, ਕੋਈ ਜ਼ਰੀਆ ਨਹੀਂ ਜਿਹਦੇ ਨਾਲ ਉਹ ਕੁਝ ਕਮਾਈ ਕਰਕੇ ਆਪਣੇ ਘਰ ਵਾਲਿਆਂ ਦੇ ਦੇ ਸਕੀਏ, ਤੇ ਮੇਬੀ ਮੈਂਟਲੀ ਵੀ ਸਟ੍ਰੈਸ ਹੋ ਕੇ ਸ਼ਾਇਦ ਉਹ ਇਸ ਕਦਮ ਰੱਖਦੇ ਨੇ ਇਸ ਚੀਜ਼ ਦੇ ਵਿੱਚ। ਤੇ ਅਸੀਂ ਉਹਨਾਂ ਵਾਸਤੇ ਵੀ ਸੋਚ ਰਹੇ ਹਾਂ ਕਿ ਕੁਝ ਨਾ ਕੁਝ ਕਰੀਏ ਕਿ ਬਈ ਉਹਨਾਂ ਨੂੰ ਅਸੀਂ ਆਪਣੇ ਵੱਲੋਂ ਹੀ, ਇਹ ਸਰਕਾਰ ਵੱਲੋਂ ਵੀ ਬੇਨਤੀ ਕਰਾਂਗੇ ਔਰ ਸਿਵਲ ਹਸਪੀਟਲ ਦੇ ਵਿੱਚ ਵੀ ਅਸੀਂ ਕੋਸ਼ਿਸ਼ ਇਹ ਰਹੇਗੀ ਕਿ ਉਹਨਾਂ ਨੂੰ ਫ੍ਰੀ ਇਲਾਜ ਉਹਨਾਂ ਦਾ ਕੀਤਾ ਜਾਏ ਤੇ ਨਸ਼ੇ ਨੂੰ ਠੱਲ ਪਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾਏਗੀ।
ਵਾਰਡ ਦੇ ਵਿੱਚ ਕਿਹੜੇ-ਕਿਹੜੇ ਮੁੱਦੇ ਸਨ ਜਿਨ੍ਹਾਂ ਨੂੰ ਦੇਖ ਕੇ ਮਨ ਕੀਤਾ ਕਿ ਨਹੀਂ, ਇਹ ਇਸ ਵਾਰ ਮੈਂ ਖੁਦ ਬਣ ਕੇ ਇਹਨਾਂ ਮੁੱਦਿਆਂ ਨੂੰ ਹੱਲ ਕਰਵਾਉਣਾ ਹੈ?
ਹਾਂਜੀ, ਅ ਰੋਈ ਮੁੱਦਾ ਇੱਕ ਸਭ ਤੋਂ ਵੱਡਾ ਕਿ ਗੰਦਗੀ ਬਹੁਤ ਹੈ ਆਲੇ ਦੁਆਲੇ। ਤੁਸੀਂ ਦੇਖਿਆ ਹੋਗਾ ਕਿ ਪਿਛਲੇ ਕੁਝ ਸਾਲਾਂ ਤੋਂ, ਕੁਝ ਕਿਉਂ ਦਸ ਕੁ ਸਾਲਾਂ ਤੋਂ ਆਪਾਂ ਲਈਏ ਤੇ ਪੀਲੀਏ ਦੇ ਮਰੀਜ਼ ਇਹ ਕਿਵੇਂ ਹੋਏ ਨੇ ਮਰੀਜ਼? ਇਹ ਕਿਤੋਂ ਆਈ ਨਹੀਂ ਹੈ ਬਿਮਾਰੀ, ਇਹ ਗੰਦਗੀ ਦਾ ਹੀ ਇੱਕ ਗੰਦੇ ਪਾਣੀ ਕਰਕੇ ਹੀ ਇਹ ਚੀਜ਼ਾਂ ਹੋਈਆਂ ਨੇ। ਤੇ ਸਾਫ਼ ਸਫਾਈ ਦੇ ਨਾਮ ਤੇ ਕੁਝ ਨਹੀਂ ਹੈ, ਸਿਰਫ ਨਾਲੀਆਂ ਬਣਾਉਣ ਦੇ ਨਾਲ ਨਹੀਂ ਚੱਲੇਗਾ। ਹੁਣ ਆਪਾਂ ਨਾਲੀਆਂ ਬਣਾ ਦਿੰਦੇ ਹਾਂ, ਸੀਵਰੇਜ ਬਣਾ ਦਿੰਦੇ, ਲੇਕਿਨ ਉਹਦੀ ਸਫਾਈ ਲਈ ਸਾਲੋਂ ਸਾਲ ਲੱਗ ਜਾਂਦੇ ਨੇ, ਉਹ ਖਲੋਤਾ ਰਹਿੰਦਾ ਪਾਣੀ, ਉਹੀ ਪਾਣੀ ਸਾਡੇ ਥੱਲੇ ਜਾ ਰਿਹਾ ਹੈ, ਸੈਡੀਮੈਂਟ ਹੋ ਹੀ ਨਹੀਂ ਪਾ ਰਿਹਾ, ਗੰਦਾ ਪਾਣੀ ਲੋਕੀ ਪੀ ਰਹੇ ਨੇ। ਤੇ ਉਹਦੇ ਵਾਸਤੇ ਕੁਛ ਨਾ ਕੁਛ ਐਦਾਂ ਦਾ ਪਲਾਨ ਆਊਟ ਕੀਤਾ ਹੈ। ਸਾਡੀ ਟੀਮ ਵੀ ਸਾਡੀ ਸਾਡੇ ਨਾਲ ਰਹੇਗੀ ਜਿਹੜੀ ਇਹਨਾਂ ਮੁੱਦਿਆਂ ਨੂੰ ਸੁਧਾਰੇਗੀ ਕਿ ਅਸੀਂ ਸਵੱਛ ਪਾਣੀ ਦਈਏ ਉਹਨਾਂ ਨੂੰ, ਤਾਂ ਕਿ ਉਹਨਾਂ ਨੂੰ ਵਾਤਾਵਰਣ ਆਲਾ ਦੁਆਲਾ ਸਾਫ਼ ਸੁਥਰਾ ਮਿਲੇ, ਸਾਹ ਉਹਨਾਂ ਨੂੰ ਸਾਫ਼ ਮਿਲ ਸਕੇ, ਤਾਂ ਕਿ ਉਹ ਕਿਸੇ ਤਰੀਕੇ ਦੀ ਬਿਮਾਰੀ ਨਾਲ ਗ੍ਰਸਤ ਨਾ ਹੋਣ, ਹਸਪਤਾਲਾਂ ਵੱਲ ਰੁਖ ਕਰਨ ਦੀ ਲੋੜ ਹੀ ਨਾ ਪਵੇ। ਇਸ ਤਰ੍ਹਾਂ ਦੀ ਜਾਗਰੂਕਤਾ ਲਿਆਵਾਂਗੇ।
ਇਸ ਤੋਂ ਪਹਿਲਾਂ ਵੀ ਤੁਸੀਂ ਆਪਣੇ ਵਾਰਡ ਦੇ ਵਿੱਚ ਵਿਚਰੇ ਹੋ ਜਾਂ ਫਿਰ ਪਹਿਲੀ ਵਾਰੀ ਇਹ ਮਨ ਦੇ ਵਿੱਚ ਆਈ ਹੈ ਸੋਚ?
ਨਹੀਂ ਜੀ, ਮੈਂ ਬਿਲਕੁਲ ਫਰੈਸ਼ਰ ਹਾਂ।
ਪਹਿਲੀ ਵਾਰੀ ਮੈਂ ਪੋਲਿਟਿਕਸ 'ਚ ਪੈਰ ਰੱਖ ਰਹੀ ਹਾਂ। ਸਿਰਫ ਇਹ ਚੀਜ਼ਾਂ ਸਵਾਲ ਬੜੇ ਮਨ 'ਚ ਉੱਠਦੇ ਸੀਗੇ ਕਿ ਘਰ ਵਾਲਿਆਂ ਨਾਲ, ਮਾਪਿਆਂ ਨੇ ਕਿ ਐਦਾਂ ਕਿਉਂ ਹੋ ਰਿਹਾ ਆ, ਇਹ ਕਿਉਂ ਨਹੀਂ ਹੋਇਆ, ਇਹ ਕਿਉਂ ਨਹੀਂ ਹੋਇਆ। ਲੇਕਿਨ ਹੁਣ ਲੱਗਦਾ ਹੈ ਕਿ ਕਿਸੇ ਨੂੰ ਕਹਿਣ ਦੇ ਨਾਲ ਨਹੀਂ ਹੋਣਾ, ਇਹ ਆਪ ਉਤਰਨਾ ਪੈਣਾ ਇਸ ਗੰਦਗੀ ਨੂੰ ਸਾਫ਼ ਕਰਨ ਲਈ।
ਵਿਰੋਧੀ ਇਹ ਕਹਿ ਰਹੇ ਨੇ ਕਿ ਪਰਮਿੰਦਰ ਕੌਰ ਨੂੰ ਕੋਈ ਜਾਣਦਾ ਨਹੀਂ ਤੇ ਉਹ ਵਾਰਡ ਦੇ ਵਿੱਚ ਵੋਟਾਂ ਕੌਣ ਪਾਵੇਗਾ ਨਾ?
ਇਹ ਤੇ ਵਾਹਿਗੁਰੂ ਜੀ ਆਪ ਦੱਸਣਗੇ ਕਿ ਕਿਸ ਤਰ੍ਹਾਂ। ਮੈਂ ਐਕਚੁਅਲੀ ਦੋ ਹਜ਼ਾਰ ਇੱਕ ਦੇ ਵਿੱਚ ਮੇਰੀ ਮੈਰਿਜ ਹੋਈ ਹੈ ਪੰਜਾਬ 'ਚ। ਮੇਰੀ ਪਿਛੋਕੜ ਜਿਹੜੀ ਹੈ ਉਹ ਦਿੱਲੀ ਤੋਂ ਆ, ਤੇ ਜਦੋਂ ਇੱਥੇ ਆਈ ਸੀਗੇ ਤੇ ਮੈਂ ਯਕੀਨ ਮੰਨੋ ਮੈਨੂੰ ਪੰਜਾਬੀ ਵੀ ਨਹੀਂ ਬੋਲਣੀ ਆਉਂਦੀ ਸੀ। ਟਿਊਸ਼ਨਸ ਤੋਂ ਬੇਸਿਕ ਸ਼ੁਰੂ ਕੀਤਾ ਹੈਗਾ, ਊੜਾ ਐੜਾ ਮੈਂ ਬੱਚਿਆਂ ਨੂੰ ਸਿਖਾਉਂਦੇ ਸਿਖਾਉਂਦੇ ਆਪ ਸਿੱਖਿਆ। ਤੇ ਐ- ਮੈਂ ਅਪਲਾਈ ਕੀਤਾ ਸੀ ਗਵਰਨਮੈਂਟ ਜੌਬ ਲਈ ਤੇ ਉਹਨਾਂ ਨੇ ਮਨਾ ਕੀਤਾ ਕਿ ਤੁਹਾਡੇ ਕੋਲ ਦਸਵੀਂ ਪੰਜਾਬੀ ਦੀ ਹੋਣੀ ਜ਼ਰੂਰੀ ਹੈ ਜੀ। ਮੈਂ ਉਹ ਵੀ ਬਾਅਦ ਪੇਪਰ ਦਿੱਤੇ। ਚਲੋ ਕਾਰਨ ਕੁਝ ਐਦਾਂ ਬਣਿਆ ਕਿ ਓਵਰ ਏਜ ਹੋ ਗਈ, ਨਹੀਂ ਜੌਬ ਮਿਲ ਪਾਈ। ਤੇ ਉਹ ਸਾਰੀਆਂ ਚੀਜ਼ਾਂ ਮੈਂ ਦੇਖ ਕੇ ਮੈਨੂੰ ਲੱਗਦਾ ਵਾ ਕਿ ਜ਼ਰੂਰ ਇੱਕ ਵਾਰ ਆਪਾਂ ਨੂੰ ਟਰਾਈ ਕਰਨਾ ਚਾਹੀਦਾ ਇਸ ਚੀਜ਼ ਲਈ। ਤੇ ਮਨ ਸੀਗਾ ਕਿ ਹਾਂ, ਕੁਝ ਸਮਾਜ ਲਈ ਕੁਝ ਕਰੀਏ, ਦੇਸ਼ ਵਾਸਤੇ ਕੁਝ ਕਰੀਏ। ਤੇ ਈਵਨ ਮੈਂ ਆਈਪੀਐਸ ਦੇ ਐਗਜ਼ਾਮਸ ਵੀ ਦਿੱਤੇ ਹੋਏ ਆ ਜੀ, ਹਨਾ। ਤੇ ਬਸ ਕੁਝ ਘਰ ਦੇ ਹਾਲਾਤ ਕੁਝ ਇਸ ਤਰ੍ਹਾਂ ਦੇ ਸੀਗੇ ਕਿ ਮੇਰੇ ਡੈਡੀ ਬਿਲਕੁਲ ਵੀ ਇਸ ਚੀਜ਼ ਦੇ ਫੇਵਰ 'ਚ ਨਹੀਂ ਸੀਗੇ ਕਿ ਕੀ ਕਹਿੰਦੇ ਉਹਨੂੰ ਆਪਾਂ ਵੱਢੀ ਦਿੱਤੀ ਜਾਵੇ, ਜਿਹਨੂੰ ਪੰਜਾਬੀ 'ਚ ਕਹਿੰਦੇ ਆ, ਜਾਂ ਰਿਸ਼ਵਤ ਦਿੱਤੀ ਜਾਵੇ, ਕਿਉਂਕਿ ਉਹ ਵੀ ਫੌਜ ਤੋਂ ਰਿਟਾਇਰਡ ਨੇ ਤੇ ਬੜੇ ਅਸੂਲਾਂ ਦੇ ਪੱਕੇ। ਤੇ ਕੈਂਡੀਡੇਟ ਮੈਂ ਕੈਲੀਬਰ ਹੋਣ ਦੇ ਬਾਅਦ ਪਿੱਛੇ ਰਹਿ ਗਈ। ਤੇ ਮੈਨੂੰ ਲੱਗਦਾ ਕਿ ਇਹ ਸਾਰੀਆਂ ਛੋਟੀਆਂ-ਛੋਟੀਆਂ ਚੀਜ਼ਾਂ ਭਾਜੀ, ਕਰਪਸ਼ਨ ਹੋ ਗਈ, ਨਸ਼ਾਖੋਰੀ ਹੋ ਗਈ, ਅਨਐਮਪਲੋਇਮੈਂਟ ਹੋ ਗਈ, ਬੜੀਆਂ ਸਾਰੀਆਂ ਚੀਜ਼ਾਂ ਜਿਨ੍ਹਾਂ ਦੇ ਉੱਪਰ ਵਿਚਾਰ ਕਰਨ ਦੀ ਲੋੜ ਆ। ਨਾਲੀਆਂ, ਸੀਵਰੇਜ, ਇਹ ਤੇ ਇੱਕ ਇਹੋ ਜਿਹੀ ਚੀਜ਼ਾਂ ਜਿਹੜੀਆਂ ਹਰ ਇੱਕ ਸਰਕਾਰ ਆਉਂਦੀ ਹੈ ਤੇ ਲੋਕਾਂ ਦਾ ਇਹ ਚੱਲਦਾ ਰਹਿਣਾ ਕੰਮ।
ਰੈਗੂਲਰ ਚੱਲਦਾ ਰਹਿਣਾ।
ਇਹ ਵੀ ਨਹੀਂ ਅਸੀਂ ਕਹਿੰਦੇ ਕਿ ਇਹਨਾਂ ਨੂੰ ਅਸੀਂ ਨਹੀਂ ਕਰਾਵਾਂਗੇ। ਨਾਲੀਆਂ ਸਾਫ਼ ਹੋ ਗਈਆਂ, ਠੀਕ ਆ, ਲੇਕਿਨ ਜੇ ਤੁਹਾਡੇ ਬੱਚੇ ਪੜ੍ਹੇ ਲਿਖੇ ਹੋਣਗੇ, ਨਸ਼ਾ ਮੁਕਤ ਹੋਣਗੇ, ਘਰ ਉਹਨਾਂ ਦੇ ਕੋਲ ਐਮਪਲੋਏਬਲ ਐਜੂਕੇਸ਼ਨ, ਡਿਗਰੀ ਸਾਰਿਆਂ ਦੇ ਕੋਲ ਹੈ ਭਾਜੀ, ਇੱਕ ਲੈਵਲ ਲੱਗਾ ਹੋਇਆ ਡਿਗਰੀ ਦਾ ਕਿ I am graduate, I am post graduate, but they do ਉਹਨਾਂ ਕੋਲ ਹੈ ਹੀ ਨਹੀਂ ਐਜੂਕੇਸ਼ਨ ਕਿ ਉਹ ਨੌਕਰੀ ਕਰ ਸਕਣ। ਪੰਜਾਬ ਤੋਂ ਬਾਹਰ ਜਾ ਕੇ ਉਹ ਬੱਚੇ ਕਾਮਯਾਬ ਨਹੀਂ। ਉਹਨਾਂ ਨੂੰ ਅਸੀਂ ਇੱਥੇ ਕਾਮਯਾਬ ਬਣਾਵਾਂਗੇ ਕਿ ਬਾਹਰ ਦੇ ਸਾਨੂੰ ਲੋਕਾਂ ਨੂੰ ਇੱਥੇ ਲਿਆਉਣ ਦੀ ਲੋੜ ਹੀ ਨਾ ਪਵੇ। ਸਾਡੇ ਪੰਜਾਬੀ ਇੰਨੇ ਕਾਬਲੀਅਤ ਕਾਬਿਲ ਹੋਣ ਕਿ ਉਹ IT sector 'ਚ, ਹਰ ਇੱਕ ਸੈਕਟਰ 'ਚ ਉਹ ਆਪ ਅੱਗੇ ਖੜੇ ਹੋਣ। ਵਿਚਾਰ ਬਹੁਤ ਨੇ ਭਾਜੀ, ਤੇ ਮੈਂ ਸੋਚ ਰਹੀ ਹਾਂ ਕਿ ਸ਼ਾਇਦ ਮੈਂ ਤੁਹਾਨੂੰ ਮੌ- ਮੌਕਾ ਘੱਟ ਦੇ ਰਹੀ ਹਾਂ, ਇਹਦੇ ਲਈ ਮੈਂ ਖਿਮਾ ਚਾਹੁੰਦੀ ਹਾਂ, ਬਟ ਤੁਸੀਂ
ਬਿਲਕੁਲ ਜੀ। ਨਹੀਂ, ਅਸਲ ਦੇ ਵਿੱਚ ਅਸੀਂ ਗੱਲ ਵੀ ਤੁਹਾਡੀ ਸੁਣਨ ਆਏ ਆ, ਕਿਉਂਕਿ ਸਾਡੇ ਦ- ਅਹ ਜਿਹੜੇ ਵਾਰਡ ਦੇ ਤੁਹਾਡੇ ਅਹ, ਵਾਸੀ ਨੇ, ਉਹ ਜਾਣਨਾ ਚਾਹੁੰਦੇ ਨੇ ਕਿ ਆਖਰ ਪਰਮਿੰਦਰਜੀਤ ਪਰਮਿੰਦਰ ਕੌਣ ਹੈ ਔਰ ਇਹ ਜੇਕਰ ਬਣਦੇ ਨੇ ਵਾਰਡ ਦੇ ਵਿੱਚ ਐਮਸੀ ਤਾਂ ਇਹ ਕਿਸ ਤਰੀਕੇ ਦੇ ਨਾਲ ਕੰਮ ਕਰਨਗੇ।
ਹਾਂਜੀ
ਇਸ ਲਈ ਤੁਸੀਂ ਜਿੰਨਾ ਵੀ ਜ਼ਿਆਦਾ ਅ, ਦੱਸੋਗੇ, ਉਹ ਸਾਡੇ ਅ, ਜਿਹੜੇ ਸਰੋਤੇ ਆ ਉਹਨਾਂ ਨੂੰ ਪਤਾ ਚੱਲੇਗਾ ਤੁਹਾਡੇ ਬਾਰੇ।
ਹਾਂਜੀ ਹਾਂਜੀ ਐਕਚੁਅਲੀ ਮੈਂ ਸ਼ੁਰੂ ਤੋਂ ਜਦੋਂ ਆਈ ਸੀ ਇੱਥੇ ਤੇ ਪ੍ਰਾਈਵੇਟ ਜੌਬਸ ਕੀਤੀਆਂ ਨੇ, ਸਕੂਲਸ ਦੇ ਵਿੱਚ ਪੜ੍ਹਾਇਆ ਆ, ਕਿਊਪਿਡ ਸਕੂਲ ਮਹਾਰਾਜਾ 'ਚ ਵੀ ਪੜ੍ਹਾਇਆ, ਸੇਂਟ ਫ੍ਰਾਂਸਿਸ 'ਚ ਪੜ੍ਹਾਇਆ। ਫਿਰ ਮੇਰੇ ਦੋ ਸਕੂਲ ਚਲਾਏ ਸੀ ਮੈਂ ਭਾਜੀ, ਇੱਕ ਮੁਗਲ ਚੱਕ ਦੇ ਵਿੱਚ ਸੀਗਾ ਔਰ ਇੱਕ ਮੇਰਾ ਠੱਟੀ ਖਾਰੇ ਦੁੱਖ ਨਿਵਾਰਨ ਗੁਰਦੁਆਰੇ ਲਾਗੇ ਸੀਗਾ। ਟਿਊਸ਼ਨਸ ਮੈਂ ਸ਼ਾਮ ਨੂੰ ਕਰਾਉਂਦੀ ਸੀ ਬੱਚਿਆਂ ਨੂੰ। ਮਿਹਨਤ ਵਜੋਂ ਮੈਂ ਇਹ ਨਹੀਂ ਕਿ ਮੈਂ ਕਿਸੇ ਦੇ ਉੱਤੇ ਡਿਪੈਂਡੈਂਟ ਰਹੀ ਹਾਂ, ਮੈਨੂੰ ਸੀਗਾ ਕਿ ਮੈਂ ਆਪਣੇ ਆਪ ਤੇ ਇੱਕ ਇੰਡੀਪੈਂਡੈਂਟ ਰਵਾਂ।
ਤੇ ਜਦੋਂ ਮੈਂ ਪਿੱਛੇ ਗਈ ਹਾਂ ਭਾਜੀ ਕੱਲ, ਤੇ ਮੈਂ ਵੇਖਿਆ ਕਿ ਵਾਰਡਾਂ ਦੇ ਵਿੱਚ ਬੱਚੇ ਜਿਹੜੇ ਛੋਟੇ ਛੋਟੇ ਮੈਂ ਪੜ੍ਹਾਏ ਸੀਗੇ, ਉਹ ਵੱਡੇ ਹੋ ਗਏ। ਉਹ ਮੇਰੇ ਕੋਲੋਂ ਆਇਲਟਸ ਕਰਕੇ ਕਈ ਬਾਹਰ ਵੀ ਗਏ ਤੇ ਮਾਪਿਆਂ ਨੇ ਮਤਲਬ ਗਲੀ ਦੇ ਵਿੱਚ ਹੀ ਜੱਫੀਆਂ ਪਾ ਕੇ ਮਿਲੇ। ਮੈਂ ਉਹਨਾਂ ਨੂੰ ਜਾਣਦੀ ਸੀ, ਪਰ ਇਹ ਨਹੀਂ ਪਤਾ ਸੀ ਉਹ ਰਹਿੰਦੇ ਵੀ ਇੱਥੇ ਲਾਗੇ ਛਾਗੇ ਹੀ ਨੇ। ਕਿੱਦਾਂ ਮੇਰੇ ਤੱਕ ਉਹ ਪਹੁੰਚਦੇ ਰਹੇ, ਮੈਨੂੰ ਨਹੀਂ ਪਤਾ। ਤੇ ਬਹੁਤ ਅੱਛਾ ਹੁੰਗਾਰਾ ਮਿਲਿਆ ਸਾਰਿਆਂ ਵੱਲੋਂ ਕਿ ਮੈਡਮ, ਇਹ ਬਹੁਤ ਵਧੀਆ ਕੀਤਾ ਕਿ ਤੁਸੀਂ ਅੱਜ ਆਏ ਹੋ ਤੇ ਸਾਡੀ ਸਪੋਰਟ ਤੁਹਾਡੇ ਵੱਲ ਹੀ ਹੈ ਜੀ।
ਹਾਂ, ਬਿਲਕੁਲ ਜੀ। ਸੋ ਦੋਸਤੋ, ਪਰਮਿੰਦਰ ਕੌਰ ਜੀ ਬਹੁਤ ਵਧੀਆ ਅ, ਉਮੀਦਵਾਰ ਨੇ, ਜੋ ਪੜ੍ਹੇ ਲਿਖੇ ਵੀ ਨੇ ਔਰ ਇਹਨਾਂ ਦੀਆਂ ਪ੍ਰਾਪਤੀਆਂ ਵੀ ਤੁਸੀਂ ਦੇਖ ਸਕਦੇ ਹੋ ਕਿ ਇੱਕ ਵੂਮਨ ਹੁੰਦਿਆਂ ਹੋਇਆਂ ਵੀ ਆਪਣੇ ਆਪ ਤੇ ਡਿਪੈਂਡ ਨੇ ਔਰ ਖੁਦ ਕੁਝ ਕਰਕੇ ਦਿਖਾਉਣਾ ਚਾਹੁੰਦੇ ਨੇ। ਅਜਿਹੇ ਉਮੀਦਵਾਰਾਂ ਦੀ ਸਾਡੇ ਇਹ ਜਿਹੜਾ ਅ, ਸ਼ਹਿਰ ਦੇ ਵਿੱਚ ਲੋੜ ਹੈ, ਅਜਿਹੇ ਪੜ੍ਹੇ ਲਿਖੇ ਉਮੀਦਵਾਰਾਂ ਦੀ। ਅਖੀਰ ਦੇ ਵਿੱਚ ਕੀ ਅਪੀਲ ਕਰਦੇ ਹੋ ਆਪਣੇ ਅ, ਜਿਹੜੇ ਵੋਟਰ ਤੇ ਸਪੋਰਟਰ ਨੇ?
ਅ, ਮੇਰੀ ਹੱਥ ਜੋੜ ਕੇ ਬੇਨਤੀ ਸਾਰਿਆਂ ਨੂੰ ਇਹੀ ਆ ਕਿ ਅ, ਆਜ਼ਾਦ ਖੜੀ ਹੋਈ ਆ ਤੇ ਮੈਨੂੰ ਪਲੀਜ਼ ਆਪਣੀ ਵੋਟਾਂ ਦੇ ਕੇ ਸਹਿਯੋਗ ਦਿਓ ਤਾਂ ਕਿ ਮੈਂ ਜਿੱਤ ਸਕਾਂ ਔਰ ਜਿਹੜੇ ਮੈਂ ਵਾਅਦੇ ਕੀਤੇ ਆ ਉਹਨਾਂ ਨੂੰ ਪੂਰੇ ਕਰ ਸਕਾਂ। ਬਸ ਇਹੀ ਕਹਿਣਾ ਚਾਹੂੰਗੀ। ਤੇ ਮੇਰਾ ਵੋਟ ਨਿਸ਼ਾਨ ਹੈ ਕਿਸ਼ਤੀ। ਤੇ ਦੋ ਤਰੀਕ ਨੂੰ ਐਤਵਾਰ ਹੈ, ਬਾਬਾ ਦੀਪ ਸਿੰਘ ਜੀ ਦਾ ਦਿਹਾੜਾ ਹੈ ਜੀ ਐਤਵਾਰ। ਤੇ ਮੈਨੂੰ ਪਤਾ ਹੈ ਕਿ ਚੁਪਹਿਰੇ ਚੱਲ ਰਹੇ ਆ, ਮੈਂ ਵੀ ਜਾਂਦੀ ਹਾਂ ਚੁਪਹਿਰਿਆਂ ਤੇ, ਬਟ ਮੈਂ ਅਪੀਲ ਇਹ ਰਹੇਗੀ ਕਿ ਤੁਸੀਂ ਵੋਟ ਦੋ ਮਿੰਟ ਦਾ ਟਾਈਮ ਕੱਢ ਕੇ ਆਪਣੀ ਵੋਟ ਜ਼ਰੂਰ ਪਾ ਕੇ ਤੇ ਫੇਰ ਜਾਇਓ। ਚੁਪਹਿਰੇ ਸ਼ੁਰੂ ਹੋਣੇ ਆ ਜੀ ਬਾਰਾਂ ਵਜੇ ਤੇ ਉਹ ਤੋਂ ਪਹਿਲਾਂ ਪਹਿਲਾਂ ਵੋਟ ਪਾ ਕੇ ਸਾਰਿਆਂ ਨੇ ਮੈਨੂੰ ਕਾਮਯਾਬ ਬਣਾਉਣਾ ਹੈ। ਧੰਨਵਾਦ ਜੀ।
ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਲਈ ਤੁਹਾਡਾ।
Thank you ਜੀ, thank you ਭਾਜੀ।
ਸੋ ਦੋਸਤੋ, ਗੱਲਬਾਤ ਕੀਤੀ ਹੈ ਪਰਮਿੰਦਰ ਕੌਰ ਜੀ ਨਾਲ, ਵਾਰਡ ਨੰਬਰ ਪੰਜ ਹੈ, ਚੋਣ ਨਿਸ਼ਾਨ ਕਿਸ਼ਤੀ। ਇਹ ਦੋ ਤਰੀਕ ਤੋਂ ਬਾਅਦ ਸਮਾਂ ਦੱਸੇਗਾ ਕਿ ਆਖਰ ਲੋਕ ਇਹਨਾਂ ਦੇ ਹੱਕ ਵਿੱਚ ਕਿਸ ਤਰੀਕੇ ਦਾ ਫਤਵਾ ਜਾਰੀ ਕਰਦੇ ਨੇ। ਤੁਸੀਂ ਦੇਖਦੇ ਰਹੋ Daily cast Punjabi. ਮੈਂ ਹਾਂ ਮਨਦੀਪ ਸਿੰਘ ਰਾਜਨ, ਤਰਨਤਾਰਨ।